ਜਦੋਂ ਮੀਂਹ ਬੰਦ ਹੁੰਦਾ ਨਾ, ਉਦੋਂ ਛਤਰੀ ਸਭ ਨੂੰ ਭਾਰੀ ਲੱਗਣ ਲੱਗ ਜਾਂਦੀ ਹੈ। ਜੇ ਕਿਤੇ ਅੰਨ੍ਹੇ ਨੂੰ ਕਈ ਸਾਲਾਂ ਬਾਅਦ ਦਿਖਣ ਲੱਗ ਜੇ, ਤਾਂ ਫਿਰ ਸਭ ਤੋਂ ਪਹਿਲਾਂ ਉਸੇ ਡੰਡੇ ਨੂੰ ਚਲਾ ਕੇ ਮਾਰਦਾ ਜਿਹੜੇ ਡੰਡੇ ਦੇ ਸਹਾਰੇ ਕਈ ਦਿਨਾਂ ਦਾ ਤੁਰਿਆ ਫਿਰਦਾ ਸੀ। ਇਹ ਦੁਨੀਆ ਦਾ ਦਸਤੂਰ ਹੈ। ਖੁਸ਼ ਨਹੀਂ ਕਰ ਸਕਦੇ ਆਪਾਂ ਕਿਸੇ ਨੂੰ, ਹਰੇਕ ਨੇ ਮਤਲਬ ਕੱਢ ਕੇ ਚਲਾ ਕੇ ਮਾਰ ਦੇਣਾ। ਇਸ ਕਰਕੇ ਆਪਣੀ ਊਰਜਾ ਦੁਨੀਆ ਨੂੰ ਖੁਸ਼ ਕਰਨ ਦੇ ਵਿੱਚ ਨਾ ਲਾਓ, ਆਪਣੀ ਊਰਜਾ ਆਪਣੇ ਮਿੱਥੇ ਟੀਚੇ ਨੂੰ ਪੂਰਾ ਕਰਨ ਦੇ ਵਾਸਤੇ ਲਾਓ। ਦੁਨੀਆ ਨੂੰ ਖੁਸ਼ ਕਰਨ ਨਹੀਂ ਆਏ ਆਪਾਂ ਇੱਥੇ।
ਉਹ ਮਹਿੰਗੇ ਨੇ ਮੋਤੀ।